ਮਾਈਂਡ ਦੀ ਥੋਟਸ ਦੇ ਨਾਲ। ਜਦੋਂ ਮਨੁੱਖ ਆਤਮਿਕ ਤੌਰ ਤੇ ਸੁਖੀ ਹੁੰਦਾ ਨਾ, ਰੋਗੀ ਕੇ ਭਾਣੈ ਸਭ ਰੋਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇਹ ਬੁਝਾਈ। ਗੁਰੂ ਪਿਆਰੇ ਸੱਜਣੋ, ਅੱਜ ਸਾਧ ਸੰਗਤ ਜੀ, ਬਾਣੀ ਦੀਆਂ ਇਹਨਾਂ ਪੰਕਤੀਆਂ ਦੇ ਅੰਦਰ ਸਤਿਗੁਰ ਪਾਤਸ਼ਾਹ ਜੀ ਨੇ ਇੱਕ ਬੜਾ ਵੱਡਾ ਸੁਨੇਹਾ ਮਨੁੱਖਤਾ ਨੂੰ ਦਿੱਤਾ ਹੈ ਕਿ ਮਨੁੱਖ ਨਾ ਸਾਰੀ ਜ਼ਿੰਦਗੀ ਜੀਵਨ ਨੂੰ ਜਿਉਂਦਿਆਂ ਹੋਇਆਂ ਕਈ ਵਾਰੀ ਆਪਣੇ ਦੁੱਖਾਂ ਦਾ ਕਾਰਨ ਹੀ ਲੱਭੀ ਜਾਂਦਾ ਵੀ ਕਾਰਨ ਕੀ ਹੈ। ਮਹਾਰਾਜ ਨੇ ਬੜੇ ਪਿਆਰੇ ਸ਼ਬਦ ਕਹੇ। ਮਹਾਰਾਜ ਕਹਿੰਦੇ, ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਈ। ਮਨੁੱਖ ਦੀ ਸਟੇਟ ਆਫ ਮਾਈਂਡ ਦੇ ਅੰਦਰ ਨਾ ਦੁੱਖਾਂ ਦੀ ਡੈਫੀਨੇਸ਼ਨ ਹੀ ਹੋਰ ਹੈ। ਜਿਵੇਂ ਅਸੀਂ ਬਾਣੀ ਚੋਂ ਪੜ੍ਹਦੇ ਹਾਂ ਨਾ, ਤੇ ਮਹਾਰਾਜ ਨੇ ਕਿਹਾ ਜੇ ਮਨ ਭਟਕਣਾ ਚ ਹੈ ਤੇ ਇਹ ਦੁੱਖ ਹੈ। ਇਹ ਪੰਕਤੀ ਦੇ ਅੰਦਰ ਵੀ ਇਹੀ ਬਚਨ ਮਹਾਰਾਜ ਨੇ ਕਹੇ। ਮਹਾਰਾਜ ਕਹਿੰਦੇ, ਬਿਨ ਸਤਿਗੁਰ ਸੇਵੇ, ਗੁਰੂ ਦੀ ਸ਼ਰਨ ਵਿੱਚ ਪੈਣ ਤੋਂ ਬਗੈਰ, ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਈ, ਬੰਦਾ ਚਾਰੇ ਜੁਗਾਂ ਦੇ ਅੰਦਰ ਭਟਕਦਾ ਰਹਿੰਦਾ। ਹੁਣ ਇੱਥੇ ਜਿਹੜੀ ਗੱਲ ਸਮਝਣ ਵਾਲੀ ਹੈ ਨਾ, ਮਹਾਰਾਜ ਕਹਿੰਦੇ ਦੁੱਖ ਜਿਹੜਾ ਹੈ ਨਾ ਉਹ ਕੀ ਹੈ? ਸਟੇਟ ਆਫ ਮਾਈਂਡ ਹੈ, ਮਨੁੱਖ ਦੇ ਮਨ ਦੀ ਅਵਸਥਾ ਹੈ। ਨਹੀਂ ਤੇ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਥੋੜ੍ਹਾ ਜਿਹਾ ਇਹਨਾਂ ਚੀਜ਼ ਨੂੰ ਬੜੀ ਡਿਟੇਲ ਵੇ ਦੇ ਨਾਲ ਪੜ੍ਹ ਲਿਆ ਹੈ ਨਾ, ਉਹਦੇ ਬਾਰੇ ਬੜੇ ਪਿਆਰੇ ਬਚਨ ਮਹਾਰਾਜ ਨੇ ਕਹੇ। ਮਹਾਰਾਜ ਕਹਿੰਦੇ ਉਹ ਤੇ ਜੀਵਨ ਦੀ ਹਰ ਕੰਡੀਸ਼ਨ ਦੇ ਵਿੱਚ ਇਹ ਬਚਨ ਕਹਿੰਦੇ ਰਹੇ ਕਿ ਦੁੱਖ ਨਾਹੀ ਸਭ ਸੁੱਖ ਹੀ ਹੈ ਰੇ। ਬਾਹਰੋਂ ਜਿਹੋ ਜਿਹੇ ਮਰਜ਼ੀ ਹਾਲਾਤ ਬਣੇ, ਬਾਹਰੋਂ ਜਿਹੋ ਜਿਹੀਆਂ ਮਰਜ਼ੀ ਕੰਡੀਸ਼ਨਾਂ ਬਣੀਆਂ, ਉਹਨਾਂ ਨੇ ਇੱਕੋ ਹੀ ਬਚਨ ਕਿਹਾ, ਦੁੱਖ ਨਾਹੀ ਸਭ ਸੁੱਖ ਹੀ ਹੈ ਰੇ। ਵੀ ਦੁੱਖ ਤੇ ਹੈ ਹੀ ਕੋਈ ਨਹੀਂ, ਉਹਦੀ ਰਜ਼ਾ ਦੇ ਅੰਦਰ ਵਾਪਰਨ ਵਾਲੀ ਹਰ ਇੱਕ ਚੀਜ਼ ਸੁੱਖ ਹੀ ਹੈ। ਹੁਣ ਤੁਸੀਂ ਵੇਖੋ ਇਹਨੂੰ ਮਹਾਰਾਜ ਨੇ ਆਪਣੇ ਜੀਵਨ ਦੇ ਉੱਤੇ ਹੰਢਾ ਕੇ ਦੱਸਿਆ। ਬੱਚਿਆਂ ਦੀਆਂ ਸ਼ਹਾਦਤਾਂ ਤੇ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਇਹ ਬਚਨ ਚੇਂਜ ਥੋੜੀ ਹੋਏ। ਮਾਛੀਵਾੜੇ ਦੇ ਜੰਗਲਾਂ ਦੇ ਅੰਦਰ ਮਹਾਰਾਜ ਟਿੰਡ ਦਾ ਸਹਾਰਾ ਲੈ ਕੇ ਖੂਹ ਦੀ ਤੇ ਬਿਲਕੁਲ ਐਨ ਜ਼ਮੀਨ ਦੇ ਉੱਤੇ ਲੇਟੇ ਹੋਏ ਨੇ ਤੇ ਦੁਨੀਆ ਦਾ ਸ਼ਹਿਨਸ਼ਾਹ ਅਨੰਦਪੁਰ ਸਾਹਿਬ ਇੱਕ ਵੱਡੇ ਤਖਤ ਤੇ ਬੈਠਣ ਵਾਲਾ, ਮਖਮਲ ਦੇ ਬਿਸਤਰਿਆਂ ਦੇ ਅੰਦਰ ਹਰ ਰੋਜ਼ ਪੈਣ ਵਾਲਾ ਉਹ ਗੁਰੂ ਅੱਜ ਮਾਛੀਵਾੜੇ ਦੇ ਜੰਗਲਾਂ ਦੇ ਅੰਦਰ ਬਿਲਕੁਲ ਜ਼ਮੀਨ ਦੇ ਉੱਤੇ ਕਿਸੇ ਖੂਹ ਦੀ ਟਿੰਡ ਦੇ ਸਹਾਰੇ ਦੇ ਉੱਤੇ ਆਪਣਾ ਸਿਰ ਲਾ ਕੇ ਬਿਲਕੁਲ ਐਨ ਆਰਾਮ ਦੇ ਨਾਲ ਪਿਆ ਹੈ। ਤੇ ਇਹ ਬਚਨ ਬਿਲਕੁਲ ਮਨ ਦੀ ਅਵਸਥਾ ਬਿਲਕੁਲ ਇਹੀ ਹੈ ਕਿ ਦੁੱਖ ਨਹੀਂ ਸਭ ਸੁੱਖ ਹੀ ਹੈ। ਤੇ ਇੱਥੇ ਮਨੁੱਖ ਮਖਮਲੀ ਗੱਦਿਆਂ 'ਚ ਪਿਆ, ਘਰ ਦੇ ਅੰਦਰ ਸਾਰੀਆਂ ਫੈਸਿਲਿਟੀਆਂ ਹੁੰਦਾ ਹੋਇਆ ਵੀ ਕਹਿੰਦਾ ਪਤਾ ਨਹੀਂ ਮੇਰੇ ਕਰਮ ਕਿਹੋ ਜਿਹੇ ਨੇ, ਜੀਵਨ 'ਚੋਂ ਦੁੱਖ ਹੀ ਨਹੀਂ ਜਾਂਦਾ। ਮਹਾਰਾਜ ਕਹਿੰਦੇ ਸੁਣ ਫਿਰ, ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ। ਜੇ ਚੰਗੀ ਵਿਚਾਰ, ਚੰਗੀ ਸੋਚ, ਚੰਗੀ ਸਮਝ ਤੂੰ ਆਪਣੇ ਅੰਦਰ ਹਰ ਰੋਜ਼ ਨਹੀਂ ਕੈਰੀ ਕਰੇਗਾ ਤੇ ਫਿਰ ਇਹ ਜੀਵਨ ਦੁੱਖਾਂ ਦੇ ਨਾਲ ਹੀ ਭਰੇਗਾ, ਦੁੱਖ ਹੀ ਆਣਗੇ। ਜੀਵਨ ਨੂੰ ਸੁਖੀ ਕਰਨਾ ਹੈ ਤੇ ਹਰ ਰੋਜ਼ ਚੰਗੀ ਵਿਚਾਰ ਸੁਣਨ ਦੀ ਆਦਤ ਪਾ। ਐਵੇਂ ਨਹੀਂ ਮਹਾਰਾਜ ਨੇ ਸੰਗਤ ਦਾ ਕਨਸੈਪਟ ਸਿੱਖ ਨੂੰ ਦਿੱਤਾ ਸੀਗਾ ਕਿ ਗੁਰੂ ਕੋਲ ਆ, ਗੁਰੂ ਦੇ ਇਤਿਹਾਸ ਨੂੰ ਪੜ੍ਹ। ਜਦੋਂ ਅਸੀਂ gurbani ਨੂੰ ਪੜ੍ਹਾਂਗੇ, ਸੱਚ ਦੀ ਵਿਚਾਰ ਕਰਾਂਗੇ ਤੇ ਉਹ ਜੀਵਨ ਦੀਆਂ ਕੰਡੀਸ਼ਨਾਂ ਸਾਨੂੰ ਜਦੋਂ ਫੇਸ ਕਰਨੀਆਂ ਪੈਣਗੀਆਂ ਤੇ ਸਾਨੂੰ ਆਪਣਾ ਮਾਣਮੱਤਾ ਇਤਿਹਾਸ ਚੇਤੇ ਰਹੇਗਾ। ਸੋ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਗੁਰੂ ਜੀ ਸ਼ਰਨ ਤੋਂ ਪੈਣ ਤੋਂ ਬਗੈਰ ਇਹ ਜੀਵਨ ਭਟਕਣਾ ਚ ਪਿਆ ਰਹੇਗਾ ਤੇ ਭਟਕਣਾ ਦੇ ਅੰਦਰ ਹੀ ਦੁਨੀਆ ਦਾ ਸਭ ਤੋਂ ਵੱਡਾ ਦੁੱਖ ਹੈ। ਅੱਗੇ ਬੜੇ ਪਿਆਰੇ ਬਚਨ ਕਹੇ, ਅਗਲੀ ਪੰਕਤੀ ਦੇ ਅੰਦਰ ਹੀ ਮਹਾਰਾਜ ਕਹਿੰਦੇ ਹਮ ਦੀਨ ਤੁਮ ਜੁਗ ਜੁਗ ਦਾਤੇ। ਕਿਵੇਂ ਸਮਝ ਲੱਗੀ ਇਸ ਗੱਲ ਦੀ ਵੀ ਅਸੀਂ ਦੀਨ ਆ, ਅਸੀਂ ਨੀਵੇਂ ਆ, ਅਸੀਂ ਛੋਟੇ ਆ। ਹਮ ਦੀਨ ਤੁਮ ਜੁਗ ਜੁਗ ਦਾਤੇ, ਤੇ ਹੇ ਰੱਬਾ ਤੂੰ ਜੁਗਾਂ ਜੁਗਾਂ ਤੋਂ ਸਾਨੂੰ ਹਰ ਇੱਕ ਚੀਜ਼ ਦੀਆਂ ਦਾਤਾਂ ਦੇ ਰਿਹਾ। ਸਾਡੇ ਬਜ਼ੁਰਗ ਵੀ ਉਹਨਾਂ ਦਾਤਾਂ ਨੂੰ ਹੰਢਾਏ ਕੇ ਆਏ ਤੇ ਚਲੇ ਗਏ, ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਵੀ ਉਹਦੀਆਂ ਦਾਤਾਂ ਨੂੰ ਹੰਢਾਣਗੀਆਂ। ਪਰ ਕੀ ਕਿਹਾ, ਹਮ ਦੀਨ ਤੁਮ ਜੁਗ ਜੁਗ ਦਾਤੇ। ਇਹ ਗੱਲ ਕਿਵੇਂ ਸਮਝ ਲੱਗੀ? ਸ਼ਬਦੇ ਦੇਹ ਬੁਝਾਈ, ਗੁਰੂ ਦੇ ਸ਼ਬਦ ਦੇ ਰਾਹੀਂ ਇਸ ਗੱਲ ਦੀ ਸਮਝ ਲੱਗੀ। ਪਰ ਬੜੀ ਅਫਸੋਸ ਦੀ ਗੱਲ ਹੈ ਕਿ ਗੁਰੂ ਦੇ ਸ਼ਬਦ ਨੂੰ ਤੇ ਸਿੱਖ ਪੜ੍ਹ ਕੇ ਰਾਜੀ ਕੋਈ ਨਹੀਂ। ਅਸੀਂ ਆਨੇ ਹਾਂ ਗੁਰਦੁਆਰਾ ਸਾਹਿਬ, ਮੱਥਾ ਟੇਕਣੇ ਆ ਤੇ ਤੁਰ ਗਏ, ਸੋਚਿਆ ਸਾਡਾ ਕਰਮ ਖਤਮ ਹੋ ਗਿਆ। ਉਹ ਭਾਈ ਜੇ ਇਹੀ ਕਰਮ ਗੁਰੂ ਨੇ ਕਰਾਣੇ ਹੁੰਦੇ ਤੇ ਮਹਾਰਾਜ ਨੂੰ 1430 ਅੰਗ ਇੱਕ ਇੱਕ ਅੱਖਰ ਚੁਣ ਚੁਣ ਕੇ gurbani ਦੇ ਵਿੱਚ ਲਿਖਣ ਦੀ ਕੀ ਲੋੜ ਪਈ ਸੀ? ਉਹਨਾਂ 35 ਮਹਾਂਪੁਰਖਾਂ ਦੀ ਬਾਣੀ ਮਹਾਰਾਜ ਜਾ ਕੇ ਕਾਂਸ਼ੀ ਦੇ ਅੰਦਰ ਉਹ ਪਾਕ ਪਟਨ ਤੋਂ ਉਹਨਾਂ ਸਾਰੀਆਂ ਜਗ੍ਹਾ ਤੋਂ ਕਿਉਂ ਇਕੱਠੀਆਂ ਕਰਕੇ ਲਿਆਂਦੇ?
ਜੇ ਤੇ ਸਿਰਫ ਰਿਚੁਅਲ ਰਸਮਾਂ ਹੀ ਪੂਰੀਆਂ ਕਰਨੀਆਂ ਸੀਗੀਆਂ, ਫਿਰ ਮਹਾਰਾਜ ਨੂੰ ਇਹ 1430 ਅੰਗ ਦਰਜ ਕਰਨ ਦੀ ਲੋੜ ਨਹੀਂ ਸੀ। ਸੋ ਇਹ ਇੱਕ ਇੱਕ ਅੱਖਰ ਮਹਾਰਾਜ ਨੇ ਚੁਣ ਚੁਣ ਕੇ ਐਸੇ ਤਰ੍ਹਾਂ ਲਾਇਆ ਕਿ ਭਾਈ ਇਹਨੂੰ ਪੜ੍ਹ, ਕਿਵੇਂ ਤੈਨੂੰ ਸਮਝ ਆਣੀ ਹੈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇਹ ਬੁਝਾਈ। ਮਹਾਰਾਜ ਕਹਿੰਦੇ ਸ਼ਬਦ ਤੋਂ ਬਗੈਰ ਸਮਝ ਨਹੀਂ ਲੱਗਣੀ। ਅੱਜ ਸਾਡੇ ਸਾਰਿਆਂ ਦੀ ਪਰੇਸ਼ਾਨੀ ਇਹ ਹੈ, ਜਿਹੜਾ ਬੰਦਾ ਜਿੱਥੇ ਖੜਿਆ ਹੈ ਉਹ ਉਹਨੂੰ ਹੀ ਆਪਣਾ ਦੀਨ ਤੇ ਆਪਣਾ ਧਰਮ ਮੰਨ ਕੇ ਬੈਠਾ ਹੈ, ਉਹ ਗੁਰੂ ਦੇ ਸ਼ਬਦ ਨੂੰ ਸਮਝਣ ਵਾਸਤੇ ਤਿਆਰ ਨਹੀਂ। ਹਰ ਇੱਕ ਬੰਦਾ ਆਪਣੀ ਆਪਣੀ ਜਗ੍ਹਾ ਤੇ ਅੜ ਕੇ ਬੈਠਾ ਹੈ। ਉਹਦਾ ਰੀਜ਼ਨ ਇਹੀ ਹੈ ਵੀ ਜਿਹੜੀ ਬਾਣੀ ਨੂੰ ਪੜ੍ਹਨਾ ਸੀਗਾ ਉਹ ਰੁਮਾਲਾ ਸਾਹਿਬ ਚੱਕ ਕੇ ਤੇ ਅਸੀਂ ਉਹਦੇ ਅੱਖਰਾਂ ਨੂੰ ਪੜ੍ਹਨਾ ਸੀਗਾ, ਅਸੀਂ ਕੀਮਤੀ ਰੁਮਾਲਾ ਸਾਹਿਬ ਤੇ ਲਿਆ ਕੇ ਗੁਰੂ ਨੂੰ ਭੇਟ ਕੀਤੇ, ਪਰ ਉਹਨੂੰ ਭੇਟ ਕਰਨ ਦੇ ਨਾਲ ਨਾਲ ਉਹ ਕੀਮਤੀ ਬਚਨ ਵੀ ਗੁਰੂ ਦੇ ਆਪਣੀ ਝੋਲੀ 'ਚ ਪਾਣੇ ਚਾਹੀਦੇ ਸੀਗੇ, ਪਰ ਉਹ ਬਚਨਾਂ ਨੂੰ ਅਸੀਂ ਝੋਲੀ 'ਚ ਨਹੀਂ ਪਾ ਸਕੇ। ਇਸ ਕਰਕੇ ਸ਼ਬਦੇ ਦੇਹ ਬੁਝਾਈ ਵਾਲਾ ਕਨਸੈਪਟ ਵਿੱਚ ਹੀ ਰਹਿ ਗਿਆ। ਤੇ ਜੇ ਸ਼ਬਦ ਦੀ ਬੂਝ ਨਹੀਂ ਆਈ, ਜ਼ਿੰਦਗੀ ਜਿਉਣ ਦਾ ਢੰਗ ਤੇ ਸਲੀਕਾ ਨਹੀਂ ਆਇਆ, ਵਿਚਾਰ ਨੂੰ ਕਿਵੇਂ ਕੈਰੀ ਕਰਨਾ ਇਸ ਚੀਜ਼ ਦਾ ਢੰਗ ਤੇ ਤਰੀਕਾ ਮੈਥਡ ਮਨੁੱਖ ਨੂੰ ਨਹੀਂ ਆਇਆ, ਤੇ ਫਿਰ ਮਹਾਰਾਜ ਕਹਿੰਦੇ ਇੱਕ ਗੱਲ ਚੇਤੇ ਰੱਖੀ ਕਿ ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਈ। ਫਿਰ ਇਹ ਜੀਵਨ ਦੇ ਵਿੱਚ ਤੈਨੂੰ ਭਟਕਣਾ ਤੋਂ ਕੋਈ ਨਹੀਂ ਕਰ ਸਕਦਾ। ਦੁਕਾਨਾਂ ਜਿੰਨੀਆਂ ਮਰਜ਼ੀ ਖੁੱਲੀਆਂ ਹੋਣ, ਜਿੰਨੀਆਂ ਮਰਜ਼ੀ ਅੱਜ ਖੁੱਲੀਆਂ ਨੇ ਵੀ ਆਓ ਤੁਹਾਨੂੰ ਕਿਸੇ ਭਟਕਣਾ ਤੋਂ ਅਸੀਂ ਬਾਹਰ ਕੱਢ ਦਿਆਂਗੇ। ਬੜੇ ਨਾਮ, ਬੜੀਆਂ ਢੰਗ ਤਰੀਕੇ ਉਹ ਤੁਹਾਨੂੰ ਦੱਸ ਰਹੇ ਨੇ ਵੀ ਇਸ ਤਰ੍ਹਾਂ ਕਰੋ, ਇਹ ਚੀਜ਼ ਕਰੋ, ਇਸ ਯੋਗਾ ਦੇ ਨਾਲ। ਮਹਾਰਾਜ ਕਹਿੰਦੇ ਹਾਂ ਤਨ ਤੰਦਰੁਸਤ ਹੋ ਸਕਦਾ ਹੈ, ਪਰ ਮਨ ਦੀ ਭਟਕਣਾ ਜਿਹੜੀ ਹੈ ਨਾ ਵਿਚਾਰ ਤੋਂ ਬਗੈਰ ਖਤਮ ਨਹੀਂ ਹੋਣੀ। ਸਗੋਂ ਸਾਡੀਆਂ ਮਜਬੂਰੀਆਂ ਦਾ ਇਹ ਲੋਕ ਜਿਹੜੇ ਫਾਇਦਾ ਉਠਾਉਂਦੇ ਨੇ, ਜਦੋਂ ਮਨੁੱਖ ਜਾ ਕੇ ਉਹਨਾਂ ਕੋਲ ਬੈਠਦਾ, ਉਹਨਾਂ ਦੇ ਜਗ੍ਹਾ ਤੇ ਜਾਣਾ ਸ਼ੁਰੂ ਕਰਦਾ, ਇਹਨੂੰ ਜਿਹੜਾ ਹੈ ਇਹਦਾ ਅਸੈਸੀਨੇਸ਼ਨ ਜਿਹੜਾ ਹੈ ਉਹ ਫਿਜ਼ੀਕਲ ਤੌਰ ਤੇ ਵੀ ਹੁੰਦਾ ਤੇ ਮੈਂਟਲੀ ਤੌਰ ਤੇ ਵੀ ਹੁੰਦਾ। ਫਿਰ ਕਿਸੇ ਹੋਰ ਨੂੰ ਦੋਸ਼ ਦੇਣ ਦੀ ਲੋੜ ਨਹੀਂ ਭਾਈ, ਗੁਰੂ ਨੇ ਤੇ ਪਹਿਲਾਂ ਹੀ ਕਹਿ ਦਿੱਤਾ ਵੀ ਸ਼ਬਦੇ ਦੇਹ ਬੁਝਾਈ, ਬੂਝ ਸੋਝੀ ਗੁਰੂ ਦੇ ਸ਼ਬਦ ਨਾਲ ਆਣੀ ਹੈ। ਸਤਿਗੁਰ ਪਾਤਸ਼ਾਹ ਜੀ ਰਹਿਮਤ ਕਰਨ, ਐਸੇ ਤਰ੍ਹਾਂ ਗੁਰੂ ਕੇ ਸ਼ਬਦ ਦੇ ਨਾਲ ਜੁੜੇ ਰਹੀਏ। ਇੰਨੀਆਂ ਕੁ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।